Sarbjit sangrurvi ਦੀ ਕਵਿਤਾ। ਮਿਲ ਜਾਏ ਰੋਜ਼ਗਾਰ ਸਭ ਨੂੰ, ਮਿਲ ਜਾਏ ਰੋਜ਼ਗਾਰ, ਮਿਲ ਜਾਏ ਰੋਜ਼ਗਾਰ ਸਭ ਨੂੰ, ਮਿਲ ਜਾਏ ਰੋਜ਼ਗਾਰ। ਕੋਈ ਨਾ ਫਿਰੇ ਬੇਕਾਰ ਇੱਥੇ, ਕੋਈ ਨਾ ਫਿਰੇ ਬੇਕਾਰ ਇੱਥੇ, ਕੋਈ ਨਾ ਫਿਰੇ ਬੇਕਾਰ। ਮਿਲ ਜਾਏ ਰੋਜ਼ਗਾਰ ਸਭ ਨੂੰ, ਮਿਲ ਜਾਏ ਰੋਜ਼ਗਾਰ, ਮਿਲ ਜਾਏ ਰੋਜ਼ਗਾਰ ਸਭ ਨੂੰ, ਮਿਲ ਜਾਏ ਰੋਜ਼ਗਾਰ। ਕੋਈ ਇੱਥੇ ਲੱਖਾਂ ਕਮਾਏ, ਕੋਈ ਇੱਥੇ ਲੱਖਾਂ ਕਮਾਏ, ਕੋਈ ਕਮਾਏ ਹਜ਼ਾਰ, ਕੋਈ ਕਮਾਏ ਹਜ਼ਾਰ। ਰਹਿਣ ਲਈ ਸਭ ਨੂੰ ਛੱਤ ਮਿਲ ਜੇ, ਰਹਿਣ ਲਈ ਸਭ ਨੂੰ ਛੱਤ ਮਿਲ ਜੇ, ਖਾਣ ਲਈ ਭੋਜਨ ਭੰਡਾਰ, ਖਾਣ ਲਈ ਭੋਜਨ ਭੰਡਾਰ। ਵਿਹਲੇ ਬੈਠ ਨਾ ਖਾਏ ਕੋਈ, ਵਿਹਲੇ ਬੈਠ ਨਾ ਖਾਏ ਕੋਈ, ਹਰ ਕੋਈ ਕਰੇ ਕਾਰ, ਹਰ ਕੋਈ ਕਮਾਏ ਕਾਰ, ਹਰ ਕੋਈ ਕਮਾਏ ਕਾਰ। ਮਿਲ ਜਾਏ ਰੋਜ਼ਗਾਰ ਸਭ ਨੂੰ, ਮਿਲ ਜਾਏ ਰੋਜ਼ਗਾਰ, ਕੋਈ ਨਾ ਫਿਰੇ ਬੇਕਾਰ।